ਸੁੰਡੀ ਦੇਖੋ ਫੁੱਟ ਦੇ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਰਾਜਸਥਾਨ, ਜਿੱਥੇ ਆਪਾਂ ਦੇਖ ਰਹੇ ਹਾਂ ਨਰਮੇ 'ਚ ਕਿਸਾਨ ਗੁਡਾਈ ਕਰ ਰਹੇ ਹੈ। ਤੇ ਗੁਡਾਈ ਲਈ ਦੇਖੋ ਕਿਵੇਂ ਮਿਹਨਤ ਕ- ਲੱਗਦੀ ਹੈ ਕਿੰਨੀ ਤੇ ਕਿੰਨੇ ਖਰਚਾ ਆਉਂਦਾ ਹੈ। ਪਰ ਨਰਮੇ ਦੇ ਵਿੱਚ ਜਿਹੜੀ ਸੁੰਡੀ ਦਾ ਜਿਹੜਾ ਹਮਲਾ ਕਹਿੰਦੇ ਹੋ ਚੁੱਕਿਆ ਗੁਲਾਬੀ ਸੁੰਡੀ ਦਾ। ਅੱਜ ਪੁੱਛਦੇ ਹਾਂ ਕਿਸਾਨ ਨਾਲ ਗੱਲਬਾਤ ਕਰਦੇ ਹਾਂ, ਹੈਗੀ ਹੈ ਕਿ ਸੁੰਡੀ, ਕੀ ਗੱਲਬਾਤ ਹੈ। ਤੇ ਪਿੰਡ 'ਚ ਕਹਿੰਦੇ ਕਾਫੀ ਲੋਕਾਂ ਨੇ ਵਾਹ ਤਾ ਨਰਮਾ, ਕਿਉਂਕਿ ਸੁੰਡੀ ਦਾ ਜਿਹੜਾ ਹਮਲਾ ਬਹੁਤ ਜ਼ਿਆਦਾ ਹੋ ਚੁੱਕਿਆ ਗੁਲਾਬੀ ਸੁੰਡੀ ਦਾ। ਤੇ ਆਪਾਂ ਵੀ ਚੈੱਕ ਕਰਦੇ ਹਾਂ, ਬਾਈ ਨਾਲ ਗੱਲਬਾਤ ਕਰਦੇ ਹਾਂ ਕੀ ਕਹਿੰਦਾ, ਹੈਗੀ ਸੁੰਡੀ ਜਾਂ ਕਿਵੇਂ ਹੈ। ਉਹ ਨਰਮਾ ਗੁੱਡ ਰਹੇ ਸੀ, ਚੈੱਕ ਕੀਤਾ ਸੀਗਾ ਵੀ ਸੁੰਡੀ ਪੈ ਚੁੱਕੀ ਹੈ ਗੁਲਾਬੀ। ਦਿਖਾਉਣੇ ਆਪਾਂ। ਆਹ ਦੇਖੋ ਜੀ, ਅੱਜ ਰੱਖਿਆ ਸੋਨ ਕਿਸਾਨ ਕੀ ਕਿਹੜੇ ਪਾਸੇ ਜਾਊ ਨਾ, ਵੀ ਕਿੰਨਾ ਕਿੰਨਾ ਖਰਚਾ ਕਰਕੇ ਨਰਮਾ ਪਾਲਦੇ ਆ। ਤੇ ਸੁੰਡੀ ਦੇਖੋ ਫੁੱਟ ਦੇ ਵਿੱਚ।
ਭਾਂਦੇ ਕਿੱਡੀ ਕਿੱਡੀ ਨਿਕਲੀ ਹੈ ਨਾ।
ਉਹ ਦੇਖੋ ਜੀ,
ਜਿਵੇਂ ਜਾਓਗੇ ਇੱਧਰ ਨੂੰ ਵਾਧੂ ਆ, ਇਸ 'ਚ ਵੀ ਹੈਗੀ ਆ।
ਇਹ ਉਹ ਕਿੱਡਾ ਕਿੱਡਾ ਨਰਮਾ ਪਾਲਿਆ ਸੀ, ਦੇਖੀ ਥੱਲੇ ਡਿੱਗ ਪਈ ਓਏ। ਆਹ ਪਈ ਐਡੀ ਐਡੀ ਸੁੰਡੀ, ਉਹ ਥੱਲੇ ਹੀ ਨਾਰਮਲ ਅੱਖ ਨਾਲ ਆਪਾਂ ਦੇਖ ਸਕਦੇ ਹਾਂ, ਊਂ ਜਿਹੀ ਕਰ ਦਿੰਦੀ ਆ। ਦੇਖੋ, ਦਵਾਈਆਂ ਕੰਮ ਨਹੀਂ ਕਰਦੀਆਂ, ਹੱਥਾਂ ਨਾਲ ਫੜ ਫੜ ਮਾਰਨੀਆਂ ਪੈਣਗੀਆਂ। ਫੁੱਟ ਹੋਰ ਤੋੜਿਆ, ਇਹ 'ਚ ਵੀ ਦੇਣੇ ਆਪਾਂ ਫੁੱਲ ਵੀ ਹੈ ਹੀ ਕਿ ਹੈ ਨਹੀਂ। ਇਸ ਇਹ 'ਚ ਦੇਖੋ,
ਡਿੱਗਣਾ ਹੋਵੇ ਤਾਂ ਭਮੱਕੜ ਜਿਹਾ।
ਹਾਂ ਸੀ।
ਆ ਫਿਰਦੀ ਹੈ, ਆ ਦੇਖੋ।
ਹਲੇ ਥੋੜੀ ਚਿੱਟੀ ਹੈ।
ਆਹ ਦੇਖੋ ਸਾਡਾ ਛੋਟਾ ਕਿਸਾਨ।
ਹੂੰ ਉਹ ਫਿਰਦੀ ਸੁੰਡੀ।
ਹਜੇ
ਕਿੰਨਾ ਕੁ ਨਰਮਾ ਵਾਹਤਾ ਹੋਈ ਤੁਹਾਡੇ ਪਿੰਡ?
ਨਰਮਾ ਯਾਰ ਵਾਹਵਾ ਵਾਹਤਾ ਸਾਡਾ, ਸਾਡੇ ਪਰਿਵਾਰ ਨੇ ਹੀ ਵਾਹਵਾ ਵਾਹਤਾ।
ਅੱਛਾ,
ਆਪਾਂ ਵੀ ਵਾਹਤਾ ਉਧਰ, ਉਹ ਪਰਲਾ ਜਿਹੜੇ ਚ ਗਵਾਰਾ ਬੀਜਿਆ, ਉੱਥੇ ਗਵਾਰਾ ਬੀਜਤਾ।
ਹੁਣ ਗਵਾਰਾ ਲਾਤਾ ਉੱਥੇ,
ਹਾਂ ਸੀ।
ਆਹ ਦੇਖੋ ਜੀ, ਹਰੇਕ ਫੁੱਲ 'ਚ ਜਿਹੜੀ ਸੁੰਡੀ ਬਣ ਚੁੱਕੀ ਆ। ਹੁਣ ਆਪਾਂ ਜੀ ਬੀਜ ਮਾੜੇ ਕਹੀਏ, ਸਪਰੇਆਂ ਮਾੜੀ ਕਹੀਏ।
ਚੜੀ ਨਹੀਂ।
ਸਪਰੇਅ ਤਾਂ ਨਹੀਂ ਕੰਮ ਕਰਦੀ ਤੇ ਕੋਈ ਕਰਦੀ ਆ।
ਹੂੰ ਹੂੰ ਬਸ ਉਹ ਇੰਨਾ ਬਸ ਮਨ ਨੂੰ ਸਰਸਰਾ ਜਿਹਾ ਹੋ ਜਾਂਦਾ ਵੀ ਆਪਾਂ ਸਪਰੇਅ ਕਰਤੀ।
ਆਹ ਦੇਖੋ ਜੀ, ਆਹ ਦੇਖੋ ਜੀ, ਹਰੇਕ ਫੁੱਲ ਦੇ ਵਿੱਚ ਸੁੰਡੀ ਬੈਠੀ ਹੈ। ਹੁਣ ਕਿਸਾਨ ਦੱਸੋ ਕਿਹੜੇ ਪਾਸੇ ਜਾਵੇ, ਕੀ ਕਰੇ ਨਾ। ਇੱਧਰ ਦਿਖਾਓ ਜੀ।
ਆਹ ਲਓ ਜੀ, ਇੱਕ ਮਿੰਟ ਰੁਕੋ, ਇੱਕ ਮਿੰਟ, ਇੱਕ ਮਿੰਟ। ਕਰਨੀ ਨਿਕਲਦੀ ਵੀ ਹੈ, ਬੜੀ ਟੇਢੇ ਥਾਂ ਫਸਦੀ ਹੈ, ਦੇਖ।
ਐਂ ਦਿਖਾ ਦੇ ਜੀ।
ਸ਼ੌਂਕ ਨੂੰ।
ਬਸ।
ਹੂੰ। ਦੇਖੋ ਜੀ ਸੁੰਡੀ। ਤੇ ਦੇਖੋ ਕਿੰਨੀ ਮਿਹਨਤ ਕਰਦੇ ਆ ਕਿਸਾਨ, ਕਿੰਨਾ ਖਰਚਾ ਕਰਦੇ ਆ। ਜਿਵੇਂ ਗੁੱਡ ਗੜਾਈ ਹੋ ਗਈ, ਰੇਹਾਂ ਸਪਰੇਹਾਂ, ਤੇ ਜਦੋਂ ਨਰਮਾ ਗੁ- ਐਡਾ ਆਪਣੇ ਲੱਕ ਲੱਕ ਹੋ ਗਿਆ, ਨਰਮੇ ਨੇ ਫਲ ਚੱਕਣਾ ਸਟਾਰਟ ਕਰਤਾ, ਤਾਂ ਹੁਣ ਗੁਲਾਬੀ ਸੁੰਡੀ ਦਾ ਜਿਹੜਾ ਕਹਿਰ ਹੈ ਉਹ ਸਾਹਮਣੇ ਤੁਹਾਡੇ ਦਿਖਾਈ ਦੇ ਰਿਹਾ। ਤੇ ਇਹਦੀ ਰੋਕਥਾਮ ਲਈ ਕੀ ਕਰ ਸਕਦੇ ਆ ਆਪਾਂ, ਜਾਂ ਕਿਸੇ ਕੋਲ ਹੈਗਾ ਹੱਲ ਕੋਈ ਦੱਸਿਓ। ਨਹੀਂ ਤਾਂ ਰਾਜਸਥਾਨ ਦੇ ਤਕਰੀਬਨ ਸਾਰੇ ਪਿੰਡਾਂ ਵਿੱਚ ਸੁੰਡੀ ਹੈ ਜਿਹੜੀ, ਇਹ ਕਹਿਰ ਆ ਚੁੱਕਿਆ ਸੁੰਡੀ ਦਾ, ਤੇ ਨਰਮਾ ਜਿਹੜਾ ਵਾਹਿਆ ਜਾ ਰਿਹਾ। ਲੋਕਾਂ ਨੇ ਚਾਲੀ ਚਾਲੀ ਕਿੱਲੇ ਨਰਮਾ ਉਹਦਾ ਜਿਹੜਾ ਵਾਹ ਤਾ। ਤੇ ਨਾ ਇੱਥੇ ਇਹ ਵੀ ਝੋਨੇ ਦਾ ਹੱਲ ਹੋ ਸਕਦਾ, ਕੋਈ ਹੱਲ ਨਹੀਂ ਇਸ ਚੀਜ਼ ਦਾ। ਤੇ ਅੱਜ ਆ ਗੁੱਡਦੇ ਸੀਗੇ ਨਰਮਾ ਇੱਥੇ, ਤੇ ਨਰਮਾ ਗੁੱਡਦੇ ਗੁੱਡਦੇ ਦੇਖਿਆ ਫੁੱਲਾਂ 'ਚ ਸੁੰਡੀ, ਕੱਲੇ ਕੱਲੇ ਫੁੱਲ 'ਚ ਇੱਕ ਇੱਕ ਸੁੰਡੀ ਬੈਠੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਦਾ ਕੋਈ ਗੁਲਾਬੀ ਸੁੰਡੀ ਦਾ ਹੱਲ ਹੈ ਜਾਂ ਨਹੀਂ ਹੈ, ਜਾਂ ਕਿਸਾਨ ਕੀ ਕਰੇ।